ਸਭ ਤੋਂ ਪਹਿਲਾਂ ਬੰਦੇ ਨੂੰ ਚਾਹ ਦੇਣੀ ਬਣਾ ਕੇ ਉਹਨੇ, ਠੀਕ ਆ। ਚਾਹ ਤੋਂ ਬਾਅਦ 'ਚ ਫਿਰ ਉਹਨੇ ਰੋਟੀ ਦੇਣੀ ਬਣਾ ਕੇ ਤੁਹਾਨੂੰ, ਨਾਸ਼ਤਾ ਕਰਾਉਣਾ। ਨਾਸ਼ਤੇ ਤੋਂ ਬਾਅਦ 'ਚ ਫਿਰ ਉਹਨੇ ਰੋਟੀ ਦੇਣੀ ਤੁਹਾਨੂੰ ਬਣਾ ਕੇ, ਫਿਰ ਤੁਹਾਨੂੰ ਉਹਨੇ ਕੰਮ 'ਤੇ ਤੋਰਨਾ, ਠੀਕ ਹੈ। ਫਿਰ ਤੁਸੀਂ ਕੱਪੜੇ ਲਾਹੇ ਹੁੰਦੇ ਆ, ਦਿਨ ਦੇ ਕੱਪੜੇ ਸਾਰੇ ਲਾਹੇ ਹੁੰਦੇ ਆ, ਉਹ ਤੁਸੀਂ ਧੋਣੇ, ਉਹ ਉਹਨੇ ਧੋਣੇ ਹੈਗੇ ਆ, ਠੀਕ ਆ। ਫਿਰ ਤੁਸੀਂ ਕੰਮ 'ਤੇ ਚਲ ਗਏ। ਫਿਰ ਜੇ ਦੋ ਨਿਆਣੇ ਹੋਏ ਘਰ ਦੇ ਵਿੱਚ, ਉਹਨੇ ਨਿਆਣੇ ਨੂੰ ਸਕੂਲੇ ਤੋਰਨਾ, ਸਕੂਲੇ ਨਿਆਣੇ ਤੋਰਨਾ। ਜੇ ਥੋੜ੍ਹੇ ਵੱਡੇ ਹੋਏ, ਸਕੂਲ ਜਾਣ ਵਾਲੇ ਹੋਏ, ਤਾਂ ਸਕੂਲੇ ਤੋਰਨਾ ਉਹਨੇ, ਅਤੇ ਜੇ ਛੋਟੇ ਹੋਏ, ਫਿਰ ਨਿਆਣੇ ਨੂੰ ਵੀ ਸਾਂਭਣਾ, ਫਿਰ ਘਰ ਵੀ ਸਾਂਭਣਾ ਉਹਨੇ, ਝਾੜੂ ਪੋਚਾ ਵੀ ਕਰਨਾ, ਭਾਂਡੇ ਟੀਂਡਾ ਵੀ ਧੋਣਾ ਹੈਗਾ। ਅਤੇ ਹਾਲੇ ਕਹਿੰਦੇ ਅਸੀਂ ਜਨਾਨੀ ਮਾੜੀ ਆ ਜੀ, ਠੀਕ ਆ ਜੀ। ਫਿਰ ਸ਼ਾਮ ਨੂੰ ਆਉਣਾ ਤੁਸੀਂ, ਜਦੋਂ ਕੰਮ ਤੋਂ ਆਉਣਾ ਸ਼ਾਮ ਨੂੰ, ਗਲਾਸ ਪਾਣੀ ਦਾ ਵੀ ਪਹਿਲਾਂ ਨਾ ਲਿਆ ਕੇ ਮੂਹਰੇ ਦੇਣਾ ਉਹਨੇ ਕਿ ਲਓ ਜੀ, ਪਾਣੀ ਪੀਓ, ਠੀਕ ਹੈ, ਤੁਹਾਨੂੰ ਪਾਣੀ ਵੀ ਦੇਣਾ। ਤੇ ਸਾਡਾ ਕੰਮ ਕੀ ਹੈ ਯਾਰ? ਸਾਡਾ ਕੰਮ ਇਹ ਆ, ਘਰੋਂ ਰੋਟੀ ਬੰਨ੍ਹ ਕੇ ਲੈ ਜਾਓ, ਰਸਤੇ ਯਾਰ ਦੋਸਤ ਮਿਲ ਗਏ, ਉਹਨਾਂ ਨਾਲ ਤਾਸ਼ ਖੇਡੋ। ਤਾਸ਼ ਨਹੀਂ ਖੇਡਣੀ, ਅੱਜ ਕੱਲ੍ਹ ਹੋਰ ਕੰਮ ਨਵਾਂ ਚੱਲ ਪਿਆ, ਆ ਜਾਓ ਯਾਰ, ਬਹਿ ਕੇ ਬੀੜੀ ਸਿਗਰਟ ਪੀਂਦੇ ਹਾਂ। ਜੇ ਫੈਕਟਰੀ ਕੰਮ ਹੈ ਨਹੀਂ, ਕਿਤੇ ਦਿਹਾੜੀ ਦੱਪਾ ਨਹੀਂ ਲੱਗਾ, ਯਾਰ ਤੁਸੀਂ ਘਰ ਆਓ, ਠੀਕ ਆ। ਘਰ ਆ ਕੇ ਜੇ ਘਰ ਵਾਲੀ ਨੂੰ ਕੋਈ ਕੰਮ ਥੋੜ੍ਹਾ ਹੁੰਦਾ, ਤੁਸੀਂ ਘਰ ਵਾਲੀ ਨਾਲ ਆਪਣੇ ਨਾਲ ਹੱਥ ਵੰਡਾਓ, ਜਿਹੜੇ ਕਿ ਤੇਰੀ ਘਰ ਵਾਲੀ ਵੀ, ਹਰ ਇੱਕ ਬੰਦੇ ਦੀ ਘਰ ਵਾਲੀ ਵੀ ਇਹ ਸੋਚੇ, ਠੀਕ ਹੈ ਜੀ, ਮੇਰੇ ਘਰ ਆਏ ਆ, ਹੁਣ ਚਲੋ ਨਹੀਂ ਦਿਹਾੜੀ ਲੱਗੀ, ਚਲੋ ਘਰ ਦਾ ਤਾਂ ਕੰਮ ਮੇਰੇ ਨਾਲ ਥੋੜ੍ਹਾ ਬਹੁਤ ਹੱਥ ਵੰਡਾ ਹੀ ਰਹੇ ਆ, ਉਹਨੂੰ ਵੀ ਵਿਚਾਰੀ ਨੂੰ ਆਸਾਨੀ ਹੋਵੇ, ਠੀਕ ਆ। ਪਰ ਉਹ ਅਸੀਂ ਕਰਨਾ ਨਹੀਂ, ਕਰਨਾ ਤਾਂ ਨਹੀਂ ਕਿ ਸਾਨੂੰ ਨਮੋਸ਼ੀ ਆਉਂਦੀ ਆ, ਸ਼ਰਮ ਆਉਂਦੀ ਆ।